ਬਿਲਾਵਲ ਗੋਂਡ। ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਊਂ ਰੇ। ਰਹਾਉ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ। ਲੈ ਕਰ ਠੇਂਗਾ ਟੰਗਰੀ ਤੋੜੀ ਲਾਗਤ ਲਾਂਗਤ ਜਾਤੀ ਥੀ। ਪਾਂਡੇ ਤੁਮਰਾ ਮਹਾਦੇਉ ਧੌਲੇ ਬਲਦ ਚੜਿਆ ਆਵਤ ਦੇਖਿਆ ਥਾ। ਮੋਦੀ ਕੇ ਘਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਇ ਗਵਾਈ ਥੀ। ਹਿੰਦੂ ਅੰਨ੍ਹਾ ਤੁਰਕੂ ਕਾਣਾ ਦੁਹਾਂ ਤੇ ਗਿਆਨੀ ਸਿਆਣਾ। ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ। ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾ ਮਸੀਤ। ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਊਂ ਰੇ। ਰਹਾਉ।
ਪਹਿਲੀ ਪੰਕਤੀ ਪ੍ਰੈਜ਼ੈਂਟ ਟੈਂਸ ਦੀ ਹੈ। ਆਜ ਨਾਮੇ ਬੀਠਲ ਦੇਖਿਆ, ਅੱਗੇ ਜਾ ਕੇ ਪਾਸਟ ਟੈਂਸ ਬਣ ਜਾਣਾ। ਉਹ ਵੀ ਆਵਤ ਦੇਖਿਆ ਥਾ, ਪਾਸਟ ਟੈਂਸ ਹੋ ਗਿਆ, ਪਾਸਟ ਪਰਫੈਕਟ ਟੈਂਸ ਹੋ ਗਿਆ, ਕਿਉਂਕਿ ਉਹਨੇ ਦੇਖਿਆ ਤਾਂ ਹੈ ਨਹੀਂ, ਮੂਹਰੇ ਤਾਂ ਹੈ ਨਹੀਂ, ਉਹ ਸੁਣਿਆ ਹੀ ਦੇਖਿਆ। ਉਹ ਜਿਹੜਾ ਸੁਣਿਆ ਹੋਇਆ, ਸਮਝਿਆ ਹੋਇਆ, ਉਹੀ ਦੇਖਿਆ ਹੋਇਆ। ਹਾਂਜੀ, ਆਜ ਨਾਮੇ ਬੀਠਲ ਦੇਖਿਆ,
ਬੀਠਲ ਦੇਖਿਆ ਮੂਰਖ ਕੋ ਸਮਝਾਊਂ ਰੇ।
ਨਾਮੇ ਨੂੰ ਦਰਸ਼ਨ ਹੋ ਗਏ, ਆਪਣੇ ਆਤਮ ਦਰਸ਼ਨ ਪੂਰਨ ਬ੍ਰਹਮ ਦੇ। ਨਾਮਾ ਕਹਿੰਦਾ ਅੱਜ ਨਾਮੇ ਬੀਠਲ ਦੇਖਿਆ, ਅੱਜ ਮੈਂ ਬੀਠਲ ਦੇਖ ਲਿਆ। ਪਰਮ ਆਤਮ ਜਿਹੜਾ ਹੈ ਉਹ ਮੇਰੇ ਨੂੰ ਮੈਂ ਦੇਖ ਲਿਆ। ਇੱਕ ਦੇਖ ਲਿਆ ਕੀ ਹੈ, ਜਦ ਇੱਕ ਹੋ ਗਿਆ ਨਾਮਾ, ਇੱਕ ਹੋ ਕੇ ਰਹਿ ਗਿਆ, ਫਿਰ ਉਹਨੂੰ ਪਤਾ ਲੱਗਿਆ ਵੀ ਤੂੰ ਹੀ ਇੱਕ ਹੈ, ਇੱਕ ਹੋਰ ਹੁੰਦਾ ਕੀ ਹੈ। ਆਤਮ ਦਰਸ਼ਨ ਹੋਏ ਨੇ ਨਾਮੇ ਨੂੰ, ਨਾਮੇ ਨੂੰ ਸਮਝ ਆ ਗਈ ਇੱਕ ਕੀ ਹੁੰਦਾ। ਆਜ ਨਾਮੇ ਬੀਠਲ ਦੇਖਿਆ, ਨਾਮੇ ਨੇ ਅੱਜ ਬੀਠਲ ਦੇਖ ਲਿਆ। ਮੂਰਖ ਕੋ ਸਮਝਾਉ ਰੇ, ਮੂਰਖ ਕੌਣ? ਮੂਰਖ ਪੰਡਤ। ਮੂਰਖ ਗੋਲ ਕਰ ਗਿਆ, ਮੂਰਖ ਨੇ ਦੱਸਿਆ ਕੌਣ ਹੈ, ਗਾਹਾਂ ਨੇ ਦੱਸਿਆ ਫਿਰ ਮੂਰਖ ਪੰਡਤ ਹਿਕਮਤ ਹੁਜਤ। ਜੋ ਪੰਡਤ ਹੈ ਬੀਠਲ ਦੀ ਗੱਲ ਕਰ ਰਿਹਾ ਸੀ, ਬੀਠਲ ਬਾਰੇ ਗਿਆਨ ਕਰਾ ਰਿਹਾ ਸੀ, ਉਲਝਿਆ ਹੋਇਆ ਔਰ ਦੁਨੀਆ ਉਲਝਾਈ ਹੋਈ ਹੈ ਜਿਹਨੇ, ਉਹਨੂੰ ਮੈਂ ਸਮਝਾਉਣਾ, ਉਹਨੂੰ ਸਮਝਾ ਰਿਹਾ ਮੈਂ। ਆਜ ਨਾਮੇ ਬੀਠਲ ਦੇਖਿਆ ਮੂਰਖ ਕੋ ਸਮਝਾਊਂ ਰੇ, ਮੂਰਖ ਪੰਡਤ ਨੂੰ ਮੈਂ ਸਮਝਾ ਰਿਹਾ ਵੀ ਬੀਠਲ ਹੁੰਦਾ ਕੀ ਹੈ। ਹਾਂਜੀ,
ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ।
ਇਹ ਪਾਂਡਾ ਹੀ ਮੂਰਖ ਹੈ,
ਹਾਂਜੀ, ਨਾਲ ਹੀ ਦੱਸਦਾ।
ਇਹ ਪਾਂਡਾ ਪੰਡਤ ਤੋਂ ਜਿਹੜਾ ਤੀਰਥਾਂ ਤੇ ਰਹੇ ਉਹੀ ਪੰਡਾ ਹੁੰਦਾ। ਪਾਂਡੇ ਤੁਮਰੀ ਗਾਇਤਰੀ, Gayatri mantra ਪਾਂਡਾ ਦੇ ਰਿਹਾ ਲੋਕਾਂ ਨੂੰ ਪੰਡਤ, ਔਰ ਸਭ ਦਾ ਗੁਰੂ ਬਣਿਆ ਹੈ, ਬਾਹਮਣ ਗੁਰੂ ਹੈ ਜਗਤ ਕਾ।
ਤੁਮਰੀ ਗਾਇਤਰੀ ਜਗਤ।
ਇਹ ਮੰਤਰ ਦੇ ਦਿੰਦਾ। ਹੁਣ ਜਿਹੜਾ ਅਨਪੜ੍ਹ ਆਦਮੀ ਹੈ, ਸੰਸਕ੍ਰਿਤ ਦਾ ਮੰਤਰ ਉਹ ਤੇ ਕਿੱਥੇ ਉਚਾਰਨ ਹੁੰਦਾ ਵਿਚਾਰੇ ਤੇ, ਉਹ ਜਿਹੋ ਜਿਹਾ ਉਹਦਾ ਬਸ ਉਚਾਰਨ ਹੁੰਦਾ ਹੋਇਆ ਉਹ ਕਰੀ ਜਾਂਦਾ, ਗਲਤ ਮਲਤ ਬੋਲੀ ਜਾਂਦਾ। ਪਾਂਡੇ ਤੁਮਰੀ ਗਾਇਤਰੀ, ਗਾਇਤਰੀ ਵੈਸੇ ਗਾਂ ਨੂੰ ਕਹਿਣ ਲੱਗੇ ਬਾਅਦ ਚ ਵੀ ਇਹ ਗਾਇਤਰੀ ਹੈ ਗਾਂ, ਇਹਨੂੰ ਜੋ ਕੁਝ ਖਾਂਦੀ ਹੈ ਖਾਣ ਦਿਓ, ਇਹਨੂੰ ਪਰੇ ਕਰਨਾ ਪਾਪ ਹੈ।
ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ।
ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਸੀ। ਉਹ ਲੋਧੇ ਹੁੰਦੇ ਸੀ, ਥੋੜ੍ਹੀ ਬਹੁਤੀ ਸਬਜ਼ੀ ਸੁਬਜੀ ਸਾਗ ਸਬਜ਼ੀ ਜਿਹੜੇ ਪੈਦਾ ਕਰਦੇ ਨੇ ਨਾ ਯੂਪੀ 'ਚ, ਉਹਨਾਂ ਨੂੰ ਲੋਧੇ ਕਹਿੰਦੇ ਨੇ। ਲੋਧੇ ਕਾ ਖੇਤ ਖਾਤੀ ਸੀ, ਹੁਣ ਜਿੱਥੇ ਹਰੇਵਾਈ ਹੋਊ ਉੱਥੇ ਜਾਣਾ ਖਾਣ। ਔਰ ਜਿਹੜੀ Gayatri mantra ਹੈ ਉਹ ਵੀ ਖੇਤ ਖਾਤੀ ਸੀ, ਗਲਤ ਪੜ੍ਹੀ ਜਾਂਦਾ, ਫਾਇਦਾ ਕੋਈ ਨਹੀਂ। ਉਹ ਅੰਦਰ ਵਾਲੀ ਖੇਤੀ ਖਾ ਰਹੀ ਹੈ, ਉਹ ਬਾਹਰ ਵਾਲੀ ਖੇਤੀ ਖਾ ਰਹੀ ਹੈ। ਬਾਹਰ ਵਾਲੀ ਗਾਇਤਰੀ ਬਾਹਰ ਵਾਲਾ ਖੇਤ ਖਾ ਰਹੀ ਹੈ, ਜਿਹੜੀ ਪਾਠ ਕਰਦਾ ਉਹ ਅੰਦਰ ਵਾਲਾ ਖੇਤ ਖਾ ਰਹੀ ਹੈ। ਲੋਧਾ ਵਿਚਾਰਾ ਅਨਪੜ੍ਹ ਹੈਗਾ, ਖੇਤੀ ਕਰਨ ਵਾਲਾ, ਸਾਗ ਸਬਜ਼ੀ, ਉਹ ਗਲਤੇ ਪਾਠ ਕਰੀ ਜਾਂਦਾ, ਉਹ ਤਾਂ ਉਹਨੂੰ ਸਮਝੇ ਨਹੀਂ ਔਰ ਸਮਝਦਾ ਮੈਂ ਭਗਤੀ ਕਰਦਾ। ਜੇ ਗਾਇਤਰੀ ਦਾ ਪਾਠ ਕਰਦਾ ਤਾਂ ਗਾਂ ਨੂੰ ਨਹੀਂ ਮੋੜ ਸਕਦਾ ਖੇਤ ਚੋਂ। ਗਾਇਤਰੀ ਦਾ ਜੋ ਪਾਠ ਕਰਦਾ ਉਹਨੇ ਕਿਹਾ ਉਹ ਗਾਂ ਨੂੰ ਨਹੀਂ ਮੋੜੂ, ਜਿਹੜਾ ਗਾਇਤਰੀ ਦਾ ਪਾਠ ਕਰੂ ਤਾਂ ਫਸਾ ਲਿਆ। ਉਹ ਲੋਧੇ ਦਾ ਖੇਤ ਖਾਂਦੀ ਸੀ ਵਿਚਾਰੇ ਗਰੀਬ ਦਾ। ਤੁਹਾਡੀ ਗਾਇਤਰੀ ਖੇਤ ਖਾਣੇ ਵਾਲੀ ਹੈ, ਫਸਲ ਪੈਦਾ ਦੇਣ ਵਾਲੀ ਹੈ, ਕੁਛ ਪੈਦਾ ਕਰਨ ਵਾਲੀ ਹੈ ਖੇਤ ਵਿੱਚ, ਖੇਤ ਉਜਾੜਨ ਵਾਲੀ ਹੈ ਗਾਇਤਰੀ। ਤੁਹਾਡੀ ਤਾਂ ਗਾਇਤਰੀ ਉਜਾੜਾ ਕਰਦੀ ਹੈ, ਚਾਹੇ ਬਾਹਰਲੀ ਹੈ ਚਾਹੇ ਅੰਦਰਲੀ ਹੈ। ਗਾਇਤਰੀ ਨਾਲ ਕੋਈ ਬੀਠਲ ਦਾ ਦਰਸ਼ਨ ਨਹੀਂ ਹੋਇਆ ਕਿਸੇ ਨੂੰ। ਮੈਂ ਬਿਨਾਂ ਗਾਇਤਰੀ ਵਾਲੇ ਨੇ ਦਰਸ਼ਨ ਕਰ ਲਿਆ। ਮੂਰਖ ਨੂੰ ਸਮਝਾ ਰਿਹਾ ਵੀ ਗਾਇਤਰੀ ਛੱਡ ਦੇ ਲੋਕਾਂ ਨੂੰ, ਇਹ ਗਾਇਤਰੀ ਦਾ ਮੰਤਰ ਦੇਣਾ, ਜਾਪ ਕਰਾਉਣਾ ਛੱਡ ਦੇ, ਇਹਦੇ ਨਾਲ ਕੁਛ ਵੀ ਰਿਜ਼ਲਟ ਨਹੀਂ ਆ ਰਿਹਾ। ਹਾਂ, ਤੇਰੀ ਗਾਂ ਜ਼ਰੂਰ ਢਿੱਡ ਭਰ ਕੇ ਆ ਜਾਂਦੀ ਹੈ ਖੇਤ ਖਾ ਕੇ, ਤੈਨੂੰ ਲਾਭ ਜ਼ਰੂਰ ਹੈ। ਧਰਮ ਦੇ ਨਾਂ 'ਤੇ ਬੇੜਾ ਗਰਕ ਹੈ ਬਾਕੀ ਸਭ ਦਾ, ਧਰਮ ਦੇ ਨਾਂ 'ਤੇ ਬੇੜਾ ਗਰਕ ਹੈ।
ਲੋਧੇ ਕਾ ਖੇਤ ਖਾਤੀ ਥੀ।
ਥੀ। ਲੈ ਕਰ ਠੇਂਗਾ ਟੰਗੜੀ ਤੋਰੀ ਲਾਂਗਤ ਲਾਂਗਤ ਜਾਤੀ ਥੀ।
ਲੈ ਕੇ ਠੇਂਗਾ, ਉਹ ਵਿਚਾਰਾ ਸੰਸਕ੍ਰਿਤ ਦਾ ਉਚਾਰਨ ਨਹੀਂ ਕਰ ਸਕਦਾ, ਉਹਨੇ ਕਿਤੋਂ ਟੰਗ ਕਿਤੋਂ ਬਾਂਹ ਤੋੜ ਕੇ ਜਿਹੋ ਜੀ ਉਹ 'ਤੇ ਪਾਠ ਹੁੰਦਾ ਹੋ ਜਾ ਕਰੀ ਜਾਂਦਾ। ਫਿਰ ਕਹਿੰਦੇ ਗੈਤ ਦੀ ਜਾਂ ਗੈਂ ਨਹੀਂ ਹਟੀ, ਉਹਨੇ ਮਾਰਿਆ ਡੰਡਾ, ਉਹਦੀ ਟੰਗ ਡੁੱਡੀ ਕਰਤੀ ਗਿਆ। ਅੱਕ ਜਾਂਦਾ ਆਖਰ ਆਦਮੀ, ਕੋਈ ਫਸਲ ਖਾਂਦੀ ਹੈ ਕੋਈ ਗਾਂ, ਪਸ਼ੂ ਤਾਂ ਪਸ਼ੂ ਹੈ, ਜਿਹਨੂੰ ਹਰਾ ਮਿਲੂ ਕਦੋਂ ਹਟਦਾ। ਲੈ ਕੇ ਠੇਂਗਾ ਟੰਗੜੀ ਤੋੜੀ ਲਾਂਗਤ ਲਾਂਗਤ ਜਾਤੀ ਸੀ। ਗਾਂ ਲੰਗ ਮਾਰਦੀ ਜਾਂਦੀ ਹੈ ਅਤੇ ਉਹ ਜਿਹੜੀ Gayatri mantra ਉਹ ਵੀ ਲੰਗੜੀ ਕਰਤੀ, ਉਹਨੇ ਗਾਇਤਰੀ ਹੀ ਲੰਗੜੀ ਕਰਤੀ। ਜਿਹੇ ਜਿਹੇ ਉਹ 'ਤੇ ਉਚਾਰਨ ਹੁੰਦੀ ਉਹੋ ਜਿਹੀ ਕਰੀ ਜਾਂਦਾ। ਹਾਂਜੀ,
ਪਾਂਡੇ ਤੁਮਰਾ ਮਹਾਦੇਉ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ।
ਇਹ ਤਾਂ ਪੰਡਤ ਦਾ Gayatri mantra. Gayatri mantra ਜਿਹੜਾ ਮਹਾਦੇਵ ਹੈ ਜਾਂ ਸ਼ਿਵ ਹੈ, ਉਹ Gayatri mantra ਦਾ ਉਚਾਰਨ ਨਹੀਂ ਕਰਦਾ, ਉਹ ਸਮਾਧੀ ਲਾਉਂਦਾ। ਵਿਸ਼ਨੂੰ ਭਗਤ ਕਰਦੇ ਨੇ, ਪੰਡਤ ਕਰਦਾ ਹੈ, ਪੰਡਤ ਮਾਲਾ ਫੇਰਦਾ, ਉਹ ਨਹੀਂ ਮਾਲਾ ਫੇਰਦਾ। ਪਰ ਉਹਦੇ ਨਾਲ ਵੀ ਜਦ ਇਹ ਪਾਂਡਾ ਆ ਗਿਆ ਨਾ ਤੀਰਥਾਂ 'ਤੇ, ਵੈਸੇ ਤਾਂ ਗੰਗਾ shiv ji ਦੀ ਹੈ, ਲੇਕਿਨ ਇਹਨਾਂ ਨੇ ਕਿਹਾ ਵੀ ਲੋਕ ਇੱਥੇ ਆਉਂਦੇ ਨੇ, ਦਾਨ ਕਰਦੇ ਨੇ, ਆਪਾਂ ਸੰਕਲਪ ਪੜ੍ਹ ਦਿੰਦੇ ਹਾਂ ਇਹਨਾਂ ਨੂੰ, ਇੱਥੇ ਵੀ ਆਪਾਂ ਦੁਕਾਨਾਂ ਬਣਾਈਆਂ ਨਾ ਇਹਨਾਂ ਨੇ ਆ ਕੇ ਗੰਗਾ 'ਤੇ। ਜੋਗੀਆਂ ਦੀਆਂ ਦੁਕਾਨਾਂ ਨਹੀਂ ਹੈ, ਜੋਗੀ ਜਾਂਦੇ ਨੇ, ਸਾਧ ਜਾਂਦੇ ਨੇ, ਇਸ਼ਨਾਨ ਕਰਦੇ ਨੇ, ਉਹ ਕਹਿੰਦੇ ਦੁਨੀਆ ਵੀ ਕਰੋ, ਲੇਕਿਨ ਪੰਡਤ ਨੇ ਉੱਥੇ ਵੀ ਦੁਕਾਨ ਬਣਾ ਲਈ ਜਾ ਕੇ। ਲਓ ਜੀ ਤੁਸੀਂ, ਤੁਹਾਡਾ ਮੈਂ ਨਾਂ ਲਿਖਦਾ, ਕੌਣ ਆਇਆ ਇੱਥੇ, ਕਿਹਨੂੰ ਕਿਹਨੂੰ ਨਾਲ ਲੈ ਕੇ ਆਇਆ, ਉਹ ਲੋਕਾਂ ਨੂੰ ਭੇਡਾਂ ਚਾਲ ਹੋ ਜਾਂਦੀ ਹੈ, ਉਹ ਨਾਂ ਲਿਖਣ ਦੇ ਪੈਸੇ ਲੈਂਦੇ ਨੇ। ਹਾਂਜੀ, ਪਾਂਡੇ ਤੁਮਰਾ ਮਹਾਦੇਵ ਧੌਲੇ ਬਲਤ ਚੜ੍ਹਿਆ ਆਵਤ ਦੇਖਿਆ ਥਾ।
ਮਹਾਦੇਵ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ।
ਕਹਿੰਦਾ ਉਹ ਆਮ ਜਿਹੜੇ ਸੀ ਨਾ ਲੋਕ ਸਾਧੂ, ਇਹਨਾਂ ਦੇ ਬੜੇ ਬਣਾਏ ਹੋਏ, ਜਿਵੇਂ ਸਾਡੇ ਕੋਈ ਬਣਾ ਲੈਂਦੇ, ਜਥੇਦਾਰ ਬਣਾ ਲੈਂਦੇ ਨੇ ਸਾਡੇ, ਉਹ ਬੜ 'ਤੇ ਉਹ ਚੜ੍ਹਦੇ ਸੀ ਜਿਹੜਾ ਉਹਨਾਂ ਦਾ ਵੱਡਾ ਬਣਾਇਆ ਹੋਵੇ, ਦੇਵ ਨੇ ਸਾਰੇ ਮਹਾਂਦੇਵ ਬਣਾਇਆ ਹੋਵੇ, ਇਹ ਮਹਾਂਦੇਵ ਦੀ ਉਪਾਧੀ ਦੇ ਦਿੰਦੇ ਸੀ ਸਾਰੇ ਹੀ।
ਉਹ ਬਲਦ ਤੇ ਕਹਿੰਦੇ ਉਹ ਵੀ ਦੇਖਿਆ ਸੀ ਮੈਂ ਚੜ੍ਹਿਆ ਆਉਂਦਾ। ਚੜ੍ਹਦੇ ਬਲਦ ਤੇ ਚੜ੍ਹੇ ਫਿਰਦੇ ਰਹਿੰਦੇ ਹੋਣੇ ਨੇ ਉਸ ਵੇਲੇ, ਧੌਲੇ ਚਿੱਟੇ ਬਲਦ ਤੇ। ਪਾਂਡੇ ਤੁਮਰਾ ਮਹਾਦੇਵ ਧੌਲੇ ਬਲਦ ਚੜ੍ਹਿਆ ਆਵਤ ਦੇਖਿਆ ਥਾ।
ਧੌਲੇ ਬਲਦ ਆਵਤ ਦੇਖਿਆ ਥਾ। ਮੋਦੀ ਕੇ ਘਰ ਖਾਣਾ ਪਾਕਾ।
ਉਹ ਸੁਣਿਆ ਸੀ ਪਿੱਛੇ, ਇਹ ਦੇਖਿਆ ਤਾਂ ਸੁਣਿਆ। ਇਹ ਕਹਾਣੀ ਹੈ, ਸਾਖੀ ਹੈ। ਮੋਦੀ ਸੀ ਕੋਈ,
ਮੋਦੀ ਕੇ ਘਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ।
ਮੋਦੀ ਕੇ ਘਰ ਖਾਣਾ ਪਾਕਾ ਵਾ ਕਾ ਲੜਕਾ ਮਾਰਿਆ ਥਾ। ਕਹਿੰਦੇ ਮੋਦੀ ਨੇ, ਉਹ ਕਹਿੰਦਾ ਵੀ ਮੈਨੂੰ ਕੋਈ ਭੋਜਨ ਛਕਾਉਣ ਦੀ ਦਾਵਤ ਨਿਉਂਦਾ ਨਹੀਂ ਦੇ ਸਕਦਾ, ਛਕਾ ਨਹੀਂ ਸਕਦਾ। ਮੋਦੀ ਨੇ ਨਿਉਂਦਾ ਦੇ ਦਿੱਤਾ, ਉਹਦਾ ਭਗਤ ਸੀ। ਕਹਿੰਦੇ ਨੇ shiv ji ਦੇ ਨਾਲ ਸ਼ੇਰ ਸੀ ਇੱਕ। ਉਹ ਕਹਿੰਦੇ ਵੀ ਜਦ ਭੋਜਨ ਤਿਆਰ ਹੋ ਗਿਆ, ਕਹਿੰਦੇ ਵੀ ਮੈਂ ਤਾਂ ਤਾਂ ਛਕੂੰਗਾ, ਪਹਿਲਾਂ ਮੇਰਾ ਸ਼ੇਰ ਛਕੂਗਾ। ਉਹ ਕਹਿੰਦੇ ਵੀ ਸ਼ੇਰ ਤੇਰਾ ਮੁੰਡਾ ਹੈ ਜਿਹੜਾ, ਉਹਦਾ ਮਾਸ ਖਾਊਗਾ। ਆਹ ਕਹਾਣੀ ਬਣਾਈ ਹੋਈ ਹੈ ਕਿ ਉਹਨੇ ਫਿਰ ਲੜਕਾ ਆਪਣਾ ਮਾਰ ਕੇ ਉਹਨੂੰ ਸ਼ੇਰ ਨੂੰ ਖਿਲਾਤਾ, ਫਿਰ ਉਹਨਾਂ ਨੇ ਭੋਜਨ ਛਕ ਲਿਆ ਅਤੇ ਫਿਰ ਉਹ ਆਪ ਨਾ ਖਾਵੇ, ਮੋਦੀ ਨਾ ਖਾਵੇ, ਉਹ ਨਿੱਘਰਦਾ ਉਹਨਾਂ ਦੇ।
ਜਿਹਦਾ ਮੁੰਡਾ ਮਰ ਗਿਆ।
ਫਿਰ ਕਹਿੰਦਾ ਵੀ ਮੁੰਡੇ ਨੂੰ ਹਾਕ ਮਾਰ ਬਈ, ਤੁਸੀਂ ਤਾਂ ਹੈਗੇ ਮੁੰਡਾ ਖਾਵੇ। ਆਖੇ ਮੁੰਡਾ ਕਿੱਥੇ ਹੈ? ਉਹ ਤਾਂ ਜੀ ਸ਼ੇਰ ਨੇ ਖਾ ਲਿਆ। ਕਹਿੰਦਾ ਹਾਕ ਮਾਰ, ਅੰਦਰੋਂ ਮੁੰਡਾ ਆ ਗਿਆ। ਇਹੋ ਜਿਹੀਆਂ ਕਹਾਣੀਆਂ ਨੇ ਇਹਨਾਂ ਦੀਆਂ। ਆਹ ਦੇਖਿਆ ਸੀ ਝੂਠ ਤੁਹਾਡਾ, ਉਹਨਾਂ ਮਾਰਿਆ ਸੀ ਨਾ, ਫਿਰ ਆ ਗਿਆ ਸੀ ਅੰਦਰੋਂ। ਆਹ ਕਹਾਣੀਆਂ ਨਿਰਾ ਹੀ ਝੂਠ ਬੋਲਿਆ ਹੋਇਆ ਇਹਨਾਂ ਲੋਕਾਂ ਨੇ। ਬਸ ਉਹ ਤਾਂ ਜੀ ਮੁੰਡਾ ਵੀ ਜਿਉਂਦਾ ਕਰਤਾ, ਉਹ ਵੀ ਹੋ ਗਿਆ, ਉਹ ਵੀ ਹੋ ਗਿਆ। ਇਹਦੇ ਆਸਰੇ ਖੜ੍ਹਾ ਧਰਮ, ਹੋਰ ਕੁਛ ਨਹੀਂ। ਜਦ ਲੋੜ ਪਈ ਕਦੇ shiv ji ਨਹੀਂ ਆਇਆ। ਜਦ ਮੁਸਲਮਾਨਾਂ ਨੇ ਚੜ੍ਹਾਈ ਕੀਤੀ ਉਦੋਂ ਆਉਂਦਾ shiv ji, ਉਦੋਂ ਆਇਆ ਹੀ ਨਹੀਂ। ਐਡੀ ਬਿਪਤਾ 'ਚ ਕਿਉਂ ਨਹੀਂ ਆਇਆ? ਝੂਠ ਬੋਲਣਾ ਸੀ, ਝੂਠ ਬੋਲਤਾ। ਉਹ ਝੂਠ ਨੇ ਮਾਰਤੇ ਸਾਰੇ ਹੀ। ਜੋ ਧਰਮ 'ਚ ਜਾਂ ਝੂਠ ਆ ਵੜਦਾ, ਬਹੁਤਾ ਹੀ ਝੂਠ ਆ ਵੜਿਆ। ਜਦ ਤੱਕ ਇਸ ਦੇਸ਼ ਵਿੱਚ ਵੇਦ ਪ੍ਰਧਾਨ ਰਿਹਾ, ਵੇਦ ਦਾ ਗਿਆਨ ਪ੍ਰਧਾਨ ਰਿਹਾ, ਉਦੋਂ ਤੱਕ ਆਰੀਆ ਲੋਕ ਸੀ ਜਿਹੜੇ, ਉਹਨਾਂ ਦੀ ਸਾਰੀ ਦੁਨੀਆ ਵਿੱਚ ਧਾਕ ਸੀ। ਸਾਰੀ ਦੁਨੀਆ 'ਚ ਉਹਨਾਂ ਦੀ ਸ਼ਕਤੀ ਦਾ ਲੋਹਾ ਸਾਰੀ ਦੁਨੀਆ ਮੰਨਦੀ ਸੀ। ਜਦ ਸਿਮਰਤ ਸ਼ਾਸਤਰ ਆ ਗਏ, ਸਾਰੀ ਦੁਨੀਆ ਨਾਲੋਂ ਰੱਦੀ ਹੋ ਗਏ, ਗੁਲਾਮ ਹੋ ਗਏ।
ਕਿੰਨੇ ਕਿੰਨੇ ਛੋਟੇ ਛੋਟੇ ਕੀ ਮੁਲਕ ਨੇ ਮੁਸਲਮਾਨਾਂ ਦੇ, ਕੀ ਹੈ ਇਹਨਾਂ ਦੇ ਕੋਲ? ਇਹਨਾਂ ਦੇ ਗੁਲਾਮ ਹੋ ਜਾਣਾ ਐਡੇ ਬੜੇ ਮੁਲਕ ਦਾ, ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ ਸੀ, ਉਹਨਾਂ ਕੋਲ ਤਾਂ ਅੰਨ ਵੀ ਨਹੀਂ ਖਾਣ ਨੂੰ ਹੈ। ਕਿਉਂ ਹੋਇਆ? ਇਹਨਾਂ ਦੇ ਪਾਪ ਨੇ ਕੀਤਾ। ਆਪਣੇ ਲੋਕਾਂ ਨਾਲੇ ਪਾਪ ਕਰਨ ਲੱਗ ਗਏ, ਅਪਰਾਧ ਕਰਨ ਲੱਗ ਗਏ। ਆਹ ਹੁਣ ਰੋਜ਼ ਕੋਈ ਲੋਕਟ ਵੇਚਦਾ, ਕੋਈ ਕੁਛ ਵੇਚਦਾ, ਝੂਠ ਬੋਲਦੇ ਨੇ TV 'ਤੇ, ਲੁੱਟਦੇ ਨੇ ਲੋਕਾਂ ਨੂੰ। ਇਹ ਕੀ ਕਰੂਗਾ ਇਹ ਧਰਮ? ਇਹ ਤਾਂ ਸਰਕਾਰ ਇਹ ਅਲੱਗ ਹੈ ਨਾ। ਇਹ ਜੇ ਕਿਤੇ ਰਾਜੇ ਰੂਜੇ ਹੋਣ, ਹੁਣ ਨੂੰ ਫਿਰ ਗੁਲਾਮ ਹੋ ਜਾਂਦਾ ਹਿੰਦੁਸਤਾਨ। ਹਾਂਜੀ।
ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ। ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ।
ਪੰਡਤ ਤੁਮਰਾ ਰਾਮਚੰਦਰ, ਇੱਕ ਤੁਮਰੀ ਰਾਮਚੰਦਰ ਹੈ ਅਲੱਗ, ਉਹ ਵਿਸ਼ਨੂੰ ਦਾ ਅਵਤਾਰ ਹੈ, ਇਹ ਧੌਲੇ ਬੌਲਦ ਵਾਲਾ shiv ji ਦਾ ਅਵਤਾਰ ਹੈ। ਦੋ ਨੇ ਨਾ, ਪੈਰਲਲ ਨੇ ਦੋ ਇਹ। shiv ji ਉਹ ਰਾਮਚੰਦਰ ਨੂੰ ਨਹੀਂ ਮੰਨਦਾ, ਰਾਮਚੰਦਰ ਵਾਲੇ shiv ji ਨੂੰ ਨਹੀਂ ਮੰਨਦੇ। ਘਰੇ ਤੁਹਾਡੇ ਕਲੇਸ਼ ਹੈ, ਇਹ ਹੀ ਨਹੀਂ ਕਲੇਸ਼, ਸੱਤ ਦੇਵੀਆਂ ਨੇ, ਉਹਨਾਂ ਦਾ ਵੀ ਕਲੇਸ਼ ਹੈ ਉਹਨਾਂ ਦੇ। ਸੱਤ ਦੇਵੀਆਂ ਮੰਨਦੇ ਨੇ ਅੱਡੋ ਅੱਡੀ। ਉਹ ਜਿਹੜੇ ਸਪਤਰਿਸ਼ੀ ਨੇ ਨਾ, ਉਹਨਾਂ ਦੀਆਂ ਸੱਤ ਪ੍ਰਕਾਰ ਦੀਆਂ ਮੱਤਾਂ ਨੇ, ਉਹੀ ਸੱਤ ਦੇਵੀਆਂ ਨੇ। ਸਪਤਰਿਸ਼ੀ ਸੀ ਨਾ ਜਿਹੜੇ ਕਹਿੰਦੇ ਨੇ ਉਹਨੂੰ ਮਿਲੇ ਸੀ ਵਾਲਮੀਕ ਨੂੰ, ਉਹ ਸਪਤਰਿਸ਼ੀ ਦੀਆਂ ਸੱਤ ਮੱਤਾਂ ਨੇ ਅਲੱਗ-ਅਲੱਗ, ਸੱਤ ਆਪਣੀਆਂ ਆਪਣੀਆਂ, ਉਹ ਸੱਤ ਦੇਵੀਆਂ ਨੇ। ਸੱਤ ਪ੍ਰਕਾਰ ਦੀ ਵਿੱਦਿਆ ਉਹਨਾਂ ਕੋਲ, ਉਹੀ ਦੇਵੀਆਂ ਨੇ ਇਹਨਾਂ ਦੀਆਂ। ਉਹੀ ਕਿਹਾ ਸੱਤੀ ਰੰਨੀ ਘਰੇ ਸਿਆਪਾ, ਜਿਹਦੇ ਸੱਤ ਔਰਤਾਂ ਹੋਣ ਘਰ 'ਚ ਤਾਂ ਰੋਜ਼ ਸਿਆਪਾ ਹੀ ਰਹਿਣਾ ਘਰ 'ਚ। ਉਹ ਦਸ਼ਰਥ ਦੇ ਦੋ ਤੀਆਂ ਬੇੜਾ ਗਰਕ ਕਰਤਾ, ਤਿੰਨ ਤੀਆਂ ਬੇੜਾ ਉਜਾੜਤਾ ਉਹਨਾਂ ਨੇ, ਗਰਕ ਕਰਤਾ। ਜਿੱਥੇ ਸੱਤ ਹੋਣ ਉੱਥੇ ਹਾਲ ਕੀ ਹੋਊ? ਸੱਤੀ ਰੰਨੀ ਘਰੇ ਸਿਆਪਾ, ਇਹਨਾਂ ਤੇ ਤਾਂ ਰੋਜ਼ ਸਿਆਪਾ ਰਹਿਣਾ ਹੀ ਹੈ। ਰੋਜ਼ ਘਰੇ ਲੜਾਈ ਰਹਿਣੀ, ਹੁਣ ਨਹੀਂ ਲੜਾਈ ਹੋ ਰਹੀ ਘਰ ਆਪਸ ਵਿੱਚ ਹੀ। ਸੱਤੀ ਰੰਨੀ ਘਰੇ ਸਿਆਪਾ ਕੀ ਰੋਵਣ ਕੂੜੇ ਕੰਮੀ। ਰੋਂਦੇ ਕਾਹਦੇ ਨੇ ਉਹਨਾਂ ਕੋਲ ਜਾ ਕੇ ਦੇਵੀਆਂ ਕੋ? ਆ ਮਾਇਆ ਦੇ ਕੰਮਾਂ ਵਾਸਤੇ ਕੂੜੇ, ਇਹ ਕੂੜੇ ਕੰਮ ਨੇ ਮਾਇਆ ਦੇ, ਸੰਸਾਰੀ ਕੰਮਾਂ ਵਾਸਤੇ ਰੋਂਦੇ ਨੇ ਜਾ ਕੇ, ਸੰਸਾਰੀ ਵਸਤਾਂ ਮੰਗਦੇ ਨੇ। ਇਹ ਕੂੜੇ ਕੰਮਾਂ ਦੇ ਵਿੱਚ ਝੂਠੇ ਕੰਮ ਨੇ ਇਹਨਾਂ ਦੇ ਅੜੇ ਹੋਏ, ਉਹਦੇ ਵਾਸਤੇ ਜਾ ਕੇ ਰੋਜ਼ ਨੱਕ ਰਗੜਦੇ ਨੇ। ਰੋਵਣ ਕੂੜੇ ਕੰਮੀ।
ਇਸ ਕਰਕੇ ਵਿਸ਼ਨੂੰ ਔਰ ਰਾਮਚੰਦਰ, ਰਾਮਚੰਦਰ ਵਿਸ਼ਨੂੰ ਦਾ ਅਵਤਾਰ ਹੈ, shiv ji ਦਾ ਇਹਨਾਂ ਦੋਹਾਂ ਦੀ ਨਹੀਂ ਬਣਦੀ ਆਪਸ ਵਿੱਚ। ਪਾਂਡੇ ਤੁਮਰਾ ਰਾਮਚੰਦਰ ਉਹ ਵੀ ਆਵਤ ਉਹ ਵੀ ਮੈਂ ਸਮਝਿਆ ਹੋਇਆ ਵੀ ਆਇਆ ਸੀ, ਕਹਿੰਦੇ ਉਹਨੇ ਜਨਮ ਲਿਆ ਸੀ।
ਦੇਖਿਆ ਰਾਵਣ ਸੇਤੀ ਸਰਵਰ ਹੋਈ,
ਰਾਵਣ ਸੇਤੀ ਸਰਵਰ ਹੋਈ, ਉਹਦਾ ਰਾਵਣ ਨਾਲ ਕਹਿੰਦੇ ਕਿ ਯੁੱਧ ਹੋਇਆ ਸੀ, ਝਗੜਾ ਹੋ ਗਿਆ ਸੀ, ਝਗੜਾ ਰਾਮ ਨਾਲ ਰਾਵਣ ਨਾਲ।
ਘਰ ਕੀ ਜੋਇ ਗਵਾਈ ਥੀ।
ਘਰ ਕੀ ਜੋਏ ਗਵਾਈ ਸੀ। ਉਹ ਬੜੇ ਸਿਆਣੇ ਨੇ, ਘਰ ਵਾਲੀ ਉਹ ਗਵਾ ਲਈ। ਉਹ ਐਡਾ ਬੜਾ ਅਵਤਾਰ ਹੋਵੇ, ਭਗਵਾਨ ਹੋਵੇ, ਘਰ ਵਾਲੀ ਗਵਾ ਲਵੇ ਝਗੜੇ 'ਚ। ਤੁਹਾਡਾ ਅਵਤਾਰ ਹੋਊਗਾ, ਭਗਤਾਂ ਦਾ ਨਹੀਂ ਹੈ। ਭਗਤ ਨਹੀਂ ਮੰਨਦੇ ਐਸੇ ਇਹਨਾਂ ਗੱਲਾਂ ਨੂੰ। ਘਰ ਕੀ ਜੋਏ ਗਵਾਈ ਥੀ, ਉਹਨਾਂ ਦਾ ਆਪਣੀ ਅਕਲ ਗਵਾ ਲਈ ਉਹਨੇ, ਬੁੱਧ ਗਵਾਈ ਆ, ਹੋਰ ਉਹਨੇ ਕੀ ਗਵਾਉਣਾ ਸੀ। ਸੀਤਾ ਤਾਂ ਬੁੱਧ ਦਾ, ਬੁੱਧ ਦਾ ਹੀ ਨਾਮ ਹੈ। ਝਗੜੇ 'ਚ ਅਸ਼ਾਂਤੀ ਸ਼ਾਂਤੀ ਚਲੀ ਜਾਂਦੀ ਹੈ। ਜੋ ਵੀ ਜਦ ਵੀ ਕੋਈ ਝਗੜਾ ਕਰੂਗਾ, ਸ਼ਾਂਤੀ ਚਲੀ ਜਾਂਦੀ ਹੈ, ਅਸ਼ਾਂਤੀ ਆ ਜਾਂਦੀ ਹੈ। ਘਰ ਕੀ ਜੋਏ ਸ਼ਾਂਤੀ ਹੈ। ਉਹਨੇ ਸ਼ਾਂਤੀ ਗਵਾ ਲਈ, ਅਸ਼ਾਂਤੀ ਸੀਤਾ ਗਵਾ ਲਈ, ਸੀਤਲਤਾ ਅੰਦਰਲੀ ਸ਼ਾਂਤੀ ਗਵਾ ਕੇ ਅਸ਼ਾਂਤੀ ਆ ਗਈ ਉਹਦੇ ਅੰਦਰ। ਹਾਂਜੀ।
ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੁਹਾਂ ਤੇ ਗਿਆਨੀ ਸਿਆਣਾ।
ਹਿੰਦੂ ਅੰਨਾ ਤੁਰਕੂ ਕਾਣਾ, ਹਿੰਦੂ ਤਾਂ ਬਿਲਕੁਲ ਹੀ ਅੰਨਾ। ਓਏ ਦੋ ਤਾਂ ਹੁਣੇ ਖੜੇ ਨੇ ਦੇ ਵੱਡੇ, ਇੱਕ ਪਾਸੇ ਵਿਸ਼ਨੂੰ ਹੈ, ਇੱਕ ਪਾਸੇ shiv ji ਹੈ। ਉਹ ਕਹਿੰਦੇ ਨੇ ਇੱਕ ਹੈ ਭਗਵਾਨ, ਇਹ ਕਹਿੰਦੇ ਨੇ ਦੋ ਨੇ, ਘੱਟੋ ਘੱਟ ਦੋ ਤਾਂ ਹੈਗੇ ਹੀ ਨੇ। ਬ੍ਰਹਮਾ ਨੂੰ ਨਹੀਂ ਕੋਈ ਭਗਵਾਨ ਕਹਿੰਦਾ, ਬ੍ਰਹਮਾ ਦੇ ਨਾਲ ਭਗਵਾਨ ਨਹੀਂ ਲੱਗਿਆ ਹੋਇਆ, shiv ji ਨਾਲ ਲੱਗਿਆ ਹੋਇਆ ਜਾਂ ਵਿਸ਼ਨੂੰ ਨਾਲ ਲੱਗਿਆ ਹੋਇਆ। ਬ੍ਰਹਮਾ ਦਾ ਬ੍ਰਹਮ ਗਿਆਨੀ ਹੈ, ਉਹ ਤਾਂ ਅਸਲ ਦੋਹਾਂ ਨੂੰ ਥਪੜਾਉਂਦਾ, ਇਹਨਾਂ ਨੂੰ ਵੀ ਭਗਵਾਨ ਹੁੰਦਾ ਹੀ ਨਹੀਂ ਆਦਮੀ। ਹਿੰਦੂ ਅੰਨਾ ਤੁਰਕੂ ਕਾਣਾ,
ਦੁਹਾਂ ਤੇ ਗਿਆਨੀ ਸਿਆਣਾ।
ਦੋਹਾਂ ਤੋਂ ਗਿਆਨੀ ਸਿਆਣਾ ਕੌਣ? ਬ੍ਰਹਮਾ ਜਿਹੜਾ ਹੈਗਾ ਦੋਹਾਂ ਤੋਂ ਸਿਆਣਾ, ਜਿਹੜਾ ਵੇਦਾਂ ਦੀ ਸਾਰ ਨੂੰ, ਵੇਦਾਂ ਦੇ ਸਾਰ ਨੂੰ ਸਮਝਦਾ, ਵੇਦਾਂ ਦੇ ਗਿਆਨ ਨੂੰ ਜਿਹੜਾ ਸਮਝਦਾ ਉਹ ਗਿਆਨੀ ਹੈ, ਉਹ ਸਿਆਣਾ ਦੋਹਾਂ ਨੂੰ। ਨਾ ਉਹ shiv ji ਨੂੰ ਮੰਨੇ, ਨਾ ਉਹ ਰਾਮਚੰਦਰ ਨੂੰ ਮੰਨੇ। ਇਹ ਤਾਂ ਆਦਮੀ ਨੇ ਪੈਦਾ ਹੋਏ ਹੋਏ। ਉਹ ਗਿਆਨੀ ਇਹਨਾਂ ਨੂੰ ਸਿਆਣਾ ਦੋਹਾਂ ਨੂੰ। ਇਹ ਦੋਵੇਂ ਮੂਰਖ ਨੇ, ਇਹ ਦੋਵੇਂ ਮੂਰਖ ਨੇ। ਇਹਨਾਂ ਦੇ ਚੇਲਾ ਜਿਹੜਾ ਪੰਡਤ ਆ ਉਹ ਵੀ ਤਾਂ ਮੂਰਖ ਹੈ। ਮੂਰਖ ਦਾ ਚੇਲਾ ਮੂਰਖ। ਜੇ ਮੂਰਖ ਹੈ ਪੰਡਤ ਤਾਂ ਉਹਦਾ ਗੁਰੂ ਵੀ ਮੂਰਖ ਹੈ।
ਦੋਹਾਂ ਤੋਂ ਗਿਆਨੀ ਸਿਆਣਾ। ਕਿਉਂ ਸਿਆਣਾ? ਹਾਂ,
ਹਿੰਦੂ ਪੂਜੈ ਦੇਹੁਰਾ ਮੁਸਲਮਾਨ ਮਸੀਤ।
ਹਿੰਦੂ ਤਾਂ ਆਪਣਾ ਦੇਵਰਾ ਪੂਜਦੇ ਨੇ, ਨਾਮੇ ਨੂੰ ਨਾਮਾ ਦੇਵਰਾ ਪੂਜਦਾ ਦਿਖਾਇਆ ਉਹਨਾਂ ਨੇ, ਦੇਵਰਾ ਫੇਰਤਾ, ਫੇਰ ਦਿਆ ਦੇਵਰਾ ਨਾਮੇ ਕੋ। ਉਹ ਕਹਿੰਦਾ ਹਿੰਦੂ ਪੂਜਦੇ ਦੇਵਰਾ, ਮੈਂ ਤਾਂ ਪੂਜਦਾ ਹੀ ਨਹੀਂ।
ਮੁਸਲਮਾਨ ਮਸੀਤ।
ਜਦੋਂ ਪੂਜਦਾ ਹੀ ਨਹੀਂ ਦੇਵਰਾ, ਫਿਰ ਦੇਵਰਾ ਘੁੰਮਿਆ ਕਿਉਂ? ਠੱਗਾਂ ਦੀਆਂ ਗੱਲਾਂ ਨੇ, ਝੂਠਿਆਂ ਦੀਆਂ। ਪੂਰਾ ਸੱਚ ਮਨਾਇਆ ਪਿਆ ਲੋਕਾਂ ਨੂੰ। ਹਿੰਦੂ ਪੂਜਦੇ ਦੇਵਰਾ, ਹਿੰਦੂ ਨੇ ਜਿਹੜੇ ਦੇਵਰਾ ਪੂਜਦੇ ਨੇ।
ਮੁਸਲਮਾਨ ਮਸੀਤ।
ਮੁਸਲਮਾਨ ਮਸੀਤ ਵਿੱਚ ਜਾਂਦੇ ਨੇ, ਉਹ ਦਿਉਰੇ ਜਾਂਦੇ ਨੇ, ਦਿਉਰੇ ਜਾ ਕੇ ਪੂਜਾ ਕਰਦੇ ਨੇ, ਉਹ ਮਸੀਤ ਵਿੱਚ ਜਾ ਕੇ ਝੁਕਦੇ ਨੇ, ਨਮਾਜ਼ ਪੜ੍ਹਦੇ ਨੇ, ਸਿਰ ਨੀਵਾਂ ਕਰਦੇ ਨੇ।
ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾ ਮਸੀਤ।
ਨਾਮੇ ਸੋਈ ਸੇਵਿਆ ਜਹ ਦੇਹੁਰਾ ਨਾ ਮਸੀਤ। ਨਾ ਮਸੀਤ ਨੂੰ ਪੂਜਦਾ ਮੈਂ, ਨਾ ਮੈਂ ਦਿਉਰੇ ਜਾਂਦਾ। ਮੈਂ ਦਿਉਰੇ 'ਚ ਵੀ ਨਹੀਂ ਜਾਂਦਾ, ਮਸੀਤ ਵਿੱਚ ਵੀ ਨਹੀਂ ਜਾਂਦਾ। ਫਿਰ ਨਾਮੇ ਨੇ ਦੁੱਧ ਕਿਵੇਂ ਪਿਲਾਇਆ? ਝੂਠ ਬੋਲਿਆ ਸਾਰਾ, ਕਪਟ ਕੀਤਾ ਸੰਸਾਰ ਨਾਲ। ਨਾਮਾ ਕੀ ਕਹਿ ਰਿਹਾ ਹੈ ਆਪਣੇ ਬਿਆਨ 'ਚ, ਗੁਰਬਾਣੀ 'ਚ? ਤੁਸੀਂ ਕੀ ਕਹਿ ਰਹੇ ਹੋ? ਅੱਡੀਆਂ ਚੱਕ ਚੱਕ ਕੇ ਮਿਸ਼ਨਰੀ ਵਾਲਿਆਂ ਨੇ ਕੀਤਾ ਪ੍ਰਚਾਰ। ਇਹੀ ਸਿੱਖੀ ਸੀ ਉਹਨਾਂ ਦੀ, ਸਾਹਿਬ ਸਿੰਘ ਦੀ ਸਿੱਖੀ ਇਹੀ ਸੀ। ਲੀਡਰ ਬਣ ਗਏ ਤੇ ਸਿੱਖੀ ਦੇ ਅਸਲ ਦੇ ਵਿੱਚ ਹੁਣ ਸਾਬਤ ਹੋ ਗਿਆ ਵੀ ਇਹ ਮੀਣੇ ਇਹੀ ਸੀ। ਇਹ ਮੀਣੇ ਨੇ ਹੁਣ ਵੀ ਨਹੀਂ, ਹੁਣ ਬੜੇ ਔਖੇ ਨੇ, ਦੁਖੀ ਨੇ ਵੀ ਇਹ ਕਿਉਂ ਸਾਰਾ ਕੁਝ ਬਿੱਲੀ ਥੈਲੇ ਦੇ ਬਾਹਰ ਕਿਉਂ ਆ ਗਈ, ਕਿਉਂਕਿ ਬੇਇੱਜ਼ਤੀ ਹੋ ਗਈ ਉਹਨਾਂ ਦੀ। ਉਹ ਤਾਂ ਆਪਣੇ ਆਪ ਨੂੰ ਸਿੱਖ ਮੰਨਦੇ ਜੋ ਅਸੀਂ ਕਹਿੰਦੇ ਠੀਕ ਹੈ। ਹੁਣ ਐਂਟੀ ਸਿੱਖ ਸਾਬਤ ਹੁੰਦੇ ਜਾਂਦੇ ਨੇ ਹੌਲੀ ਹੌਲੀ। ਜਿੰਨਾ ਕੁ ਸਹੀ ਪਤਾ ਲੱਗਿਆ, ਚੱਲ ਥੋੜ੍ਹਾ ਲੱਗਿਆ ਪਤਾ, ਉਹਨੂੰ ਵੀ ਮੰਨਣ ਨੂੰ ਤਿਆਰ ਨਹੀਂ। ਜੇ ਮੰਨਦੇ ਨੇ ਬੜੀ ਮਜਬੂਰੀ ਨੂੰ ਮੰਨਦੇ ਨੇ, ਥੋੜ੍ਹਾ ਥੋੜ੍ਹਾ ਕਰਕੇ। ਕਿਉਂ ਪੈਰ ਅੜਾਉਂਦੇ ਨੇ? ਮੁਸ਼ਕਲ ਹੈ ਮੰਨਣਾ ਉਹਨਾਂ ਨੂੰ, ਕਿਉਂਕਿ ਉਹਨਾਂ ਦਾ DNA ਮੰਨਣ ਵਾਲਾ ਹੈ ਨਹੀਂ। ਉਹ ਤਾਂ ਪਿੱਛੋਂ ਆਏ ਨੇ ਐਂਟੀ, ਇੱਥੇ ਹੀ ਐਂਟੀ ਨੇ ਉਹ ਗੁਰਮਤਿ ਦੇ, ਧੁਰ ਤੋਂ ਲੈ ਕੇ ਐਂਟੀ ਚਲੇ ਆਏ ਨੇ। ਅੱਜ ਬੜਾ ਔਖਾ ਉਹਨਾਂ ਨੂੰ ਮੰਨਣਾ, ਮਜਬੂਰੀ ਨੂੰ ਚੁੱਪ ਨੇ। ਹਾਂਜੀ।